ਸੋ ਦਿੱਲੀ ਦੇ ਲਾਲ ਕਿਲੇ ਨੇੜੇ ਹੋਏ ਬਲਾਸਟ ਤੋਂ ਬਾਅਦ ਦੇਸ਼ ਭਰ ਦੇ ਵਿੱਚ ਸੁਰੱਖਿਆ ਪ੍ਰਬੰਧ ਸਖਤ ਕਰ ਦਿੱਤੇ ਨੇ। ਤਾਂ ਦੇਰ ਰਾਤ ਹੋਈ ਦਿੱਲੀ ਸਮੇਤ ਉੱਤਰ ਭਾਰਤ ਦੇ ਕਈ ਹਿੱਸਿਆਂ ਵਿੱਚ ਪੁਲਿਸ ਦੇ ਵੱਲੋਂ ਨਾਕਾਬੰਦੀ ਕਰਕੇ ਗੱਡੀਆਂ ਦੀ ਚੈਕਿੰਗ ਕੀਤੀ ਗਈ ਹੈ। ਸੋ ਪੰਜਾਬ ਦੇ ਵਿੱਚ ਵੀ ਉੱਚ ਸੁਰੱਖਿਆ ਅਲਰਟ ਜਾਰੀ ਕਰ ਦਿੱਤਾ ਹੈ। ਤਾਂ ਸੰਗਰੂਰ ਸਮੇਤ ਕਈ ਜ਼ਿਲ੍ਹਿਆਂ ਵਿੱਚ ਪੁਲਿਸ ਦੇ ਵੱਲੋਂ ਵਿਆਪਕ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ ਤੇ ਰੇਲਵੇ ਸਟੇਸ਼ਨ, ਮਾਲ, ਬੱਸ ਅੱਡਿਆਂ ਤੇ ਹੋਰ ਭੀੜ-ਭਾੜ ਵਾਲੀਆਂ ਜਗ੍ਹਾ ਤੇ ਨਿਗਰਾਨੀ ਤੇਜ਼ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਲੋਕ ਸਾਵਧਾਨ ਰਹਿਣ ਤੇ ਕਿਸੇ ਵੀ ਸ਼ੱਕੀ ਚੀਜ਼ ਜਾਂ ਸ਼ਖਸ ਬਾਰੇ ਤੁਰੰਤ ਸੂਚਨਾ ਪੁਲਿਸ ਨੂੰ ਦੇਣ। ਤੇ ਉੱਥੇ ਮੁਸਾਫਰਾਂ ਦੀ ਸੁਰੱਖਿਆ ਨੂੰ ਪ੍ਰਾਥਮਿਕਤਾ ਦਿੰਦੇ ਹੋਏ ਟ੍ਰੇਨਾਂ ਤੇ ਸਟੇਸ਼ਨਾਂ ਉੱਤੇ ਵੀ ਵਿਸਥਾਰ ਦੇ ਨਾਲ ਜਾਂਚ ਜਿਹੜੀ ਕਿ ਉਹ ਲਗਾਤਾਰ ਜਾਰੀ ਹੈ।
ਇਹ ਜਿਹੜੇ ਸਾਡੇ ਸੀਨੀਅਰ ਆਫੀਸਰ ਸਾਹਿਬਾਨਾਂ ਵੱਲੋਂ ਸਾਨੂੰ ਵੱਖ-ਵੱਖ ਸਮੇਂ ਤੋਂ ਹਦਾਇਤ ਹੋਈ ਜਾਂਦੀ ਹੈ ਬਈ ਜਿਹੜਾ ਰਾਤ ਦਿੱਲੀ ਅ, ਬੰਬ ਧਮਾਕਾ ਹੋਇਆ, ਉਸ ਦੇ ਸੰਬੰਧ ਵਿੱਚ ਅਸੀਂ ਪਹਿਲਾਂ ਤੋਂ ਹੀ ਅਲਰਟ ਹਾਂ, ਕਿਉਂਕਿ ਸਾਡਾ ਇਹ ਰੂਟੀਨ ਦੀ ਚੈਕਿੰਗ ਸੀ ਤੇ ਅਸੀਂ ਇਸ ਵਾਸਤੇ ਇੱਥੇ ਜਿਹੜੀ ਚੈਕਿੰਗ ਅੱਜ ਵੀ ਕਰ ਰਹੇ ਹਾਂ। ਔਰ ਜਿਹੜੀ ਇਹ ਰੇਲ ਦੀ ਅਸੀਂ ਜੀਆਰਪੀ ਨੂੰ ਨਾਲ ਲੈ ਕੇ ਇਹ ਅੱਜ ਚੈਕਿੰਗ ਕੀਤੀ ਹੈ। ਇਸ ਤੋਂ ਇਲਾਵਾ ਅਸੀਂ ਬੱਸ ਸਟੈਂਡਾਂ ਤੇ ਜਾਂ ਹੋਰ ਜਿਹੜੇ ਭੀੜ ਭੜੱਕੇ ਵਾਲੇ ਜਿਹੜੇ ਥਾਵਾਂ ਤੇ ਉੱਥੇ ਚੈਕਿੰਗ ਕਰ ਰਹੇ ਹਾਂ।
ਸਰ ਲਈ ਜਾਊਗੀ?
ਬਿਲਕੁਲ ਜੀ, ਬਿਲਕੁਲ। ਉੱਥੇ ਸਾਡੇ ਲਗਾਤਾਰ ਜਿਹੜੇ ਬਾਰਡਰ ਦੇ ਨਾਲ ਜਿਹੜੇ ਹੈਗੇ ਆ ਸਾਡੇ ਨਾਕੇ ਲੱਗੇ ਆ, ਲਗਾਤਾਰ ਉੱਥੇ ਸਾਡੇ ਜਿਹੜੇ ਨਾਕਾਬੰਦੀ ਹੋਈ ਆ ਔਰ ਲਗਾ- ਲਗਾਤਾਰ ਨਾਕਾ ਚੱਲ ਰਿਹਾ।
ਸਰ, ਕੱਲ ਤੋਂ ਲੈ ਕੇ ਹੁਣ ਤੱਕ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਚੀਜ਼ ਪਕੜੀ ਗਈ ਹੈ?
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਇਹ ਵਿਸ਼ਾ ਨਹੀਂ, ਦੱਸਣ ਦਾ ਵਿਸ਼ਾ ਨਹੀਂ ਹੈ। ਇਸ ਤੋਂ ਇਲਾਵਾ ਜਦੋਂ ਵੀ ਕੋਈ ਇਦਾਂ ਦੀ ਪ੍ਰਗਤੀ ਹੋਊਗੀ ਤਾਂ ਜ਼ਰੂਰ ਦੱਸਿਆ ਜਾਊ।
ਸਰ, ਹੋਰ ਕਿਤੇ ਕਿਤੇ ਚੈਕਿੰਗ ਕੀਤੀ ਜਾਏਗੀ?
ਇਸ ਤੋਂ ਇਲਾਵਾ ਬੱਸ ਸਟੈਂਡ ਹੋ ਗਿਆ, ਕੋਈ ਹੋਰ ਭੀੜ ਭੜੱਕੇ ਵਾਲੇ ਅਹ, ਹੈਗਾ ਥਾਂ ਤੇ ਉੱਥੇ ਅਸੀਂ ਨਾਕਾਬੰਦੀ ਕਰਾਂਗੇ।